ਜੈ ਸ਼੍ਰੀ ਰਾਮ। ਮੈਂ ਸਿਵਾਏ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਮੈਟਰ ਨੂੰ ਲੈ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਜਿਹੜੀ ਅੱਜ ਦੀ ਪ੍ਰੈਸ ਰੱਖੀ ਗਈ ਆ, ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਤੇ ਅੱਜ ਦਾ ਮਾਧਿਅਮ ਹੈਗਾ ਵੀ ਜਿਹੜੀ ਅਵਾਰਾ ਗਊਆਂ ਜਿਹੜੀਆਂ ਛੱਡਤੀਆਂ ਜਾਂਦੀਆਂ ਵਾ, ਰੋਡ ਤੇ ਫਿਰ ਰਹੀਆਂ ਵਾ। ਪਿੱਛੇ ਜਿਹੇ ਇੱਕ ਸਰਹਿੰਦ ਰੋਡ ਕਲੇਰੀਅਨ ਹੋਟਲ ਦੇ ਸਾਹਮਣੇ ਕਿਸੇ ਬਜ਼ੁਰਗ ਦੀ ਡੈਥ ਹੋ ਗਈ ਉੱਥੋਂ। ਉਸ ਤੋਂ ਬਾਅਦ ਦੂਸਰਾ ਜਿਹੜਾ ਸੀਗਾ ਇੱਕ ਹੋਰ ਪਰਸੋਂ ਡੈਥ ਹੋਈ ਆ ਆਪਣੇ ਰਸੂਲਪੁਰ ਸਾਈਡ ਤੇ ਜੀ। ਉਹ ਨੌਜਵਾਨ ਦੀ ਡੈਥ ਹੋਈ ਆ ਤੇ ਉਹਦੇ ਨਾਲ ਟਕਰਾਣ ਕਰਕੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਇਸ ਚੀਜ਼ ਦੀ ਵੀ ਜਿਸ ਤਰ੍ਹਾਂ ਪਿੱਛੇ ਜਿਹੇ ਡੌਗਸ ਦੇ ਲਈ ਇੱਕ ਟੀਮ ਬਣਾਈ ਗਈ ਹੈ ਤੇ ਫੜੇ ਵੀ ਗਏ, ਜਿਹੜਾ ਮੁਹੱਲਿਆਂ ਦੇ ਵਿੱਚ ਅਵਾਰਾ ਡੌਗ ਸੀਗੇ, ਕੱਟ ਦਿੰਦੇ ਸੀ ਬੱਚਿਆਂ ਨੂੰ, ਬਜ਼ੁਰਗਾਂ ਨੂੰ ਕੱਟਿਆ ਕਈਆਂ ਨੂੰ। ਉਹਨਾਂ ਦੀ ਇੱਕ ਟੀਮ ਗਠਿਤ ਕੀਤੀ ਗਈ ਪਟਿਆਲਾ ਸ਼ਹਿਰ ਦੇ ਵਿੱਚ, ਜਿਹੜੇ ਵੀ ਕਾਫੀ ਡੌਗ ਫੜ ਕੇ ਬਾਹਰ ਛੱਡੇ ਗਏ ਸ਼ਹਿਰ ਤੋਂ। ਅਸੀਂ ਇਸੇ ਤਰ੍ਹਾਂ ਕਹਿੰਦੇ, ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਤੋਂ ਨਿਵੇਦਨ ਕਰਦੇ ਹਾਂ ਕਿ ਇਸੇ ਤਰ੍ਹਾਂ ਦੀ ਇੱਕ ਟੀਮ ਬਣਾਈ ਜਾਵੇ, ਜਿਹਦੇ ਦੇ ਵਿੱਚ ਕਿ ਜਿਹੜੇ ਅਵਾਰਾ ਗਾਈਆਂ ਫਿਰਦੀਆਂ ਵਾ ਤੇ ਜਿਨ੍ਹਾਂ ਵਿੱਚ ਜਿਹੜੇ ਬਜ਼ੁਰਗ ਜਾਂ ਕੋਈ ਵੀ ਬੰਦਾ ਹੈਗਾ ਜਿਹਦਾ ਐਕਸੀਡੈਂਟ ਹੁੰਦਾ, ਕਮਾਉਣ ਵਾਲਾ ਘਰ ਦੇ ਵਿੱਚ ਇੱਕ ਹੀ ਹੁੰਦਾ ਜੀ, ਉਹਦੀ ਡੈਥ ਹੋ ਜਾਂਦੀ ਆ। ਉਹ ਇੱਕ ਬੰਦੇ ਦੀ ਡੈਥ ਨਹੀਂ ਹੁੰਦੀ, ਪੂਰੇ ਪਰਿਵਾਰ ਦੀ ਹੁੰਦੀ ਹੈ ਕਿ ਉਹਨਾਂ ਨੂੰ ਬਹੁਤ ਕਠਿਨਾਈਆਂ ਨਾਲ, ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਅਸੀਂ ਇਹ ਚਾਹੁੰਦੇ ਹਾਂ ਵੀ ਜਿੰਨੀਆਂ ਵੀ ਗਊਆਂ ਅਵਾਰਾ ਫਿਰ ਰਹੀਆਂ ਨੇ, ਰੋਡ ਤੇ ਫਿਰ ਰਹੀਆਂ ਨੇ ਜਾਂ ਬੈਲ ਫਿਰ ਰਹੇ ਨੇ, ਤੇ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਇਹਦੇ ਵਿੱਚ ਗਊਸ਼ਾਲਾ ਵਿੱਚ ਛੱਡਿਆ ਜਾਵੇ, ਜਿਹੜੀ ਸਰਕਾਰੀ ਗਊਸ਼ਾਲਾ ਨੇ ਜਾਂ ਪ੍ਰਾਈਵੇਟ ਗਊਸ਼ਾਲਾ ਨੇ। ਨਿਵੇਦਨ ਹੈ ਵੀ ਕੁਛ ਕੁਛ ਉਹਨਾਂ ਦੇ ਵਿੱਚ ਥੋੜ੍ਹੇ ਥੋੜ੍ਹੀਆਂ ਵਿੱਚ ਜੋ ਵੀ ਆ ਨਿਵੇਦਨ ਆ ਵੀ ਉਹਨਾਂ ਦੇ ਵਿੱਚ ਛੱਡਿਆ ਜਾਣ, ਜਿਹਦੇ ਵਿੱਚ ਜਿਹੜੇ ਹਾਦਸੇ ਆ ਰੋਡ ਤੇ ਹੋ ਰਹੇ ਆ, ਉਹ ਨਹੀਂ ਹੋਣਗੇ। ਗਾਹਾਂ ਮੌਸਮ ਉੱਦਾਂ ਵੀ ਚੇਂਜ ਹੋ ਜਾਣਾ, ਬਰਸਾਤੀ ਮੌਸਮ ਸ਼ੁਰੂ ਹੈਗਾ ਵਾ, ਵੈਸੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਆ ਵਾ ਆਪਣੇ ਇਹ ਧੁੰਦ ਪੈਣੀ ਸ਼ੁਰੂ ਹੋ ਜਾਣੀ ਆ, ਤੇ ਉਹਦੇ ਨਾਲ ਜਿਹੜੇ ਐਕਸੀਡੈਂਟ ਜਿਹੜੇ ਆ ਬਹੁਤ ਘੱਟ ਹੋਣਗੇ ਜੀ। ਅਸੀਂ ਪੰਜਾਬ ਸਰਕਾਰ ਤੋਂ ਇਸ ਚੀਜ਼ ਦੀ ਮੰਗ ਕਰਦੇ ਹਾਂ ਜੀ, ਜਿਹੜਾ ਕਿਉਂਕਿ ਗਊ ਦਾ ਟੈਕਸ ਤਾਂ ਊਂ ਵੀ ਲੱਗ ਕੇ ਆਉਂਦਾ ਵਾ ਬਿੱਲ ਦੇ ਉੱਤੇ, ਤੇ ਨਿਵੇਦਨ ਇਹੀ ਆ ਸਰਕਾਰ ਤੋਂ ਵੀ ਇਸ ਤੇ ਜਲਦੀ ਤੋਂ ਜਲਦ ਜਿਹੜਾ ਵਾ ਵੀ ਕਿਸੇ ਦੀ ਜਾਨ ਮਾਨ ਦਾ ਨੁਕਸਾਨ ਨਾ ਹੋਵੇ ਤੇ ਇਸ ਤੇ ਗੌਰ ਕੀਤੀ ਜਾਵੇ।
ਇਸ ਮੈਟਰ ਨੂੰ ਲੈ ਕੇ, ਗਊਆਂ ਦੇ ਮੈਟਰ ਨੂੰ ਲੈ ਕੇ ਤੁਸੀਂ ਮੰਗ ਪੱਤਰ ਵੀ ਦਿੱਤੇ ਹੈ?
ਸਰ, ਪਹਿਲਾਂ ਵੀ ਦਿੱਤੇ ਸੀਗੇ। ਅਸੀਂ ਹੁਣ ਐਸਡੀਐਮ ਸਾਹਿਬ ਨੂੰ ਇੱਕ ਬਹੁਤ ਜਲਦ ਹੀ ਲੈਟਰ ਦੇ ਰਹੇ ਹਾਂ, ਇੱਕ ਦੋ ਸੋਮਵਾਰ ਦੇਵਾਂਗੇ ਜੀ। ਤੇ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਦੇਵਾਂਗੇ, ਇੱਕ ਮੰਗ ਪੱਤਰ ਦੇਵਾਂਗੇ। ਭਗਵੰਤ ਮਾਨ ਜੀ ਨੂੰ ਵੀ ਅਸੀਂ ਇੱਕ ਮੇਲ ਕਰਾਂਗੇ ਜੀ, ਵੀ ਉਹਦੇ ਹਿਸਾਬ ਮਾਧਿਅਮ ਰਾਹੀਂ ਵੀ ਹਾਂਜੀ, ਜਲਦ ਤੋਂ ਜਲਦ ਇਹ ਚੀਜ਼ਾਂ ਜਿਹੜੀਆਂ ਵਾ, ਘਟਨਾਵਾਂ ਜਿਹੜੀਆਂ ਵਾ ਰੋਡ ਤੇ ਹੁੰਦੀਆਂ ਵਾ, ਮਾਲ ਜਾਨ ਦਾ ਜਿਹੜਾ ਨੁਕਸਾਨ ਹੁੰਦਾ ਵਾ, ਉਹ ਕਿਸੇ ਦਾ ਨਾ ਹੋਵੇ ਜੀ।